ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਪੰਜ ਬੜਾ ਪੰਜੇ ਤਾਜ਼ੀਆਂ ਸੂਈਆਂ ਵੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਪੰਜ ਬਹਿੜਾ ਪੰਜੇ ਤਾਜ਼ੀਆਂ ਸੂਈਆਂ ਵੀਆਂ,
ਹਾਂਜੀ ਹਾਂ, ਪੰਜੇ ਤਾਜ਼ੀਆਂ ਸੂਈਆਂ ਨੇ ਵੀਰੇ। ਇਹ ਆ ਰਾਤ ਦੀ ਸੂਈਆਂ ਨੇ ਸਾਰੀਆਂ ਚਾਰੇ ਪੰਜੀ। ਕੁਛ ਕੁ ਤਾਂ ਦੋ ਨੂੰ ਤਾਂ ਦਸ ਮਿੰਟ ਹੋਇਆ ਸੂਈਆਂ ਨੂੰ ਹਜੇ।
ਜੇਰ ਉਹਨਾਂ ਦੀ ਪੈਣੀ ਹੈ ਨਾ।
ਹਜੇ ਉਹਨਾਂ ਦੀ ਜੇਰ ਵੀ ਪੈਂਡਿੰਗ ਆ, ਤਿੰਨ ਦੀ ਜੇਰ ਵਗੈਰਾ ਪ੍ਰੋਪਰ ਡਾਣਾ ਵੀਰੇ ਇਹ ਰਾਤ।
ਪਹਿਲਾ ਨੰਬਰ ਆਪਾਂ ਜਰਸੀ ਦੇਖੀ ਨੇ ਨਗੀਨਾ, ਕਿਹੜਾ ਸੂਆ ਸੂਈ ਆ?
ਇਹ ਇਹ ਵੱਛੀ ਵੀਰੇ ਪਲੂਣ ਸੂਈ ਹੈ ਜੀ, ਮੂੰਹੋਂ ਚਾਰ ਦੰਦ ਆ ਵੀਰੇ।
ਚਾਰ ਦੰਦ ਤੇ ਥਣਾ ਲੇਵੇ ਦੀ ਪੂਰੀ ਸਾਫ ਸੁਥਰੀ ਹੈ ਹਨਾ।
ਹਾਂ, ਸਾਨ ਲੇਵੇ ਦੀ ਬਹੁਤ ਚੰਗੀ ਹੈ ਵੀਰੇ।
ਠੀਕ ਹੈ, ਸੋ ਲੇਵੇ ਵਗੈਰਾ ਦੀ ਸਾਫ ਸੁਥਰੀ ਆ ਤੇ ਜੇਰ ਜੂਰ ਜਮਾ ਡਨ ਆ।
ਜੇਰ ਵਗੈਰਾ ਡਾਣਾ ਵੀਰੇ, ਆਪਣੇ ਕੋਲ ਵੀਡੀਓ ਬਣੀ।
ਖੋਲ ਕੇ ਤੋਰੀ ਕਰਾ ਇਹਨੂੰ। ਸੋ ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਬਾਕੀ ਮੇਨ ਗੱਲ ਦੇਖੀਏ ਕੱਦ ਵਾਲਾ ਤੇ ਵਜਨ ਵਾਲੀ ਵਹਿੜ ਆ ਹਨਾ।
ਹਾਂਜੀ ਹਾਂ, ਪਲੂਣੀ ਇਹ ਬਾਈ ਤੇਈ ਕਿਲੋ ਦੁੱਧ ਦਊ ਵੀਰੇ,
ਮੰਨ ਕੇ ਚੱਲੇ ਵੀਹ ਕਿਲੋ ਮੰਨ ਕੇ ਲੈ ਲੈ।
ਵੀਹ ਕਿਲੋ ਤੋਂ ਬੜੇ ਆਰਾਮਦਾਰੀ ਨਾਲ ਪਲੱਸ ਦਊਗੀ।
ਤੇ ਬਾਕੀ ਲੇਵੇ ਥਣਾ ਦੀ ਸਾਫ ਆ ਪੂਰੀ ਹਨਾ।
ਹਾਂ, ਥਾਂ ਲੈ ਬਈ ਦੱਸਦਾ ਵੀ ਇਹ ਬਾਈ ਤੇਈ ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਆ ਤੋਰ।
ਤੋਰੀ ਤੋਰੀ ਖੋਲ ਕੇ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਜਿੰਦ ਜਾਨ ਸਾਫ ਸੁਥਰੀ ਤੇ ਵੀਰੇ ਰੇਟ ਸਾਰਿਆਂ ਦੇ ਵਾਜਬ ਹੋਣਗੇ।
ਹਾਂ, ਰੇਟ ਵਾਜਬ ਹੋਣਗੇ ਜੀ, ਕੋਈ ਨਾ ਆਪਾਂ ਫੋਨ ਤੇ ਕਰ
ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਤੇ ਬਾਕੀ ਲੇਵਾ ਦੇਖੋ ਕਰਮ ਵਾਲੇ ਦਾ ਲਾਲੀਆਂ ਮਾਰਦਾ ਜਮਾ ਸਾਫ ਸੁਥਰਾ ਤੇ ਚੋਣ ਚਵਾ ਦੀ ਵੀਰ ਕਹਿੰਦਾ ਇੱਕ ਨੰਬਰ ਆ। ਕਿੰਨਾ ਕੁ ਬੋਲਾ ਚੋਇਆ ਸੀ ਇਹਦਾ?
ਵੀਰੇ। ਇਹਦਾ ਸਵੇਰੇ ਚਾਰ ਪੰਜ ਕਿਲੋ ਬੋਲਾ ਕੱਢਿਆ ਵਾ ਜੀ।
ਠੀਕ ਹੈ, ਰਾਜੀ ਰੂਜੀ ਬਹੁਤ ਆ, ਸਮੀ ਭਲੀ ਵੀ ਬਹਿੜਾ ਤੇ ਸੂਈ ਸਵਾਈ ਜੇਰ ਵਗੈਰਾ ਓਕੇ ਆ, ਧਾਰ ਤੱਪਾ ਤੇ ਬਾਕੀ ਥਣ ਲੇਵਾ ਦੇਖੋ ਥੱਲੇ ਤੋਂ, ਲੇਵੇ ਦੀ ਪੂਰੀ ਖਬਰਦਾਰ, ਪੂਰਾ ਸੋਹਣਾ ਸਾਫ ਸੁਥਰਾ ਤੇ ਧੁੱਪ 'ਚ ਜਾਗਦਾ ਪਿਆ ਥੋੜਾ।
ਇਹ ਨਵੇਂ ਹਾਨ ਚ ਆ ਵੀਰੇ, ਜਿੰਨੇ ਮਰਜ਼ੀ ਬੱਚੇ ਲੈ ਲੇ ਬੰਦਾ ਇਹ ਤੋਂ। ਇਹ
ਠੀਕ ਹੈ, ਬੱਚਾ ਇਹਨੂੰ ਦੌੜਦੀ ਹੈ। ਤੇ ਅੱਗੇ ਦੂਜੇ ਨੰਬਰ ਜਿਹੜੀ ਆਪਾਂ ਡੱਬੀ ਬੈਠ ਦੇਖਦੇ ਪਏ ਆ ਜੀ,
ਇਹ ਅੱਜ ਸੁਬਾਹ ਦੀ ਸੂਈ ਆ ਵੀਰੇ, ਜੇਰ ਵਗੈਰਾ ਇਹਦੀ ਵੀ ਡਨ ਆਈ।
ਥੋੜੀ ਜਿਹੀ ਕ੍ਰਾਸ ਚ ਆ ਗਈ ਹੈ ਨਾ,
ਹਾਂ, ਇਹ ਕ੍ਰਾਸ ਪੰਜ ਪੈਂਦੀ ਆ। ਦੁੱਧ ਦਿੱਤਾ ਹੋਇਆ ਜੀ ਇਹਦਾ ਤੇਈ ਚੌਵੀ ਕਿਲੋ ਪਲੂਣ ਦਾ।
ਅੰਦਾਜ਼ਾ ਲਾ ਕੇ ਚੱਲੀਏ ਐਤਕੀ ਆਪਾਂ।
ਇਸ ਵਾਰ ਵੀਰੇ ਪੱਚੀ ਕਿਲੋ ਦੁੱਧ ਦੇ ਦੂ ਬੜੇ ਆਰਾਮਦਾਰੀ ਦੇ ਨਾਲ ਗਰਮੀ ਦੇ ਟਾਈਮ 'ਚ।
ਥਣ ਲੇਵੇ ਦੀ ਸਾਫ ਸੁਥਰੀ ਹੈ ਨਾ, ਤੋਰੀ ਬਾਹਰ ਨੂੰ।
ਬਹੁਤ ਇੱਕ ਨੰਬਰ ਨਿਕਲੂ ਥਣਾ ਨੇੜੇ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਦੂਜਾ ਸੂਆ ਸੂਈ ਆ ਤਾਜੀ, ਜੇਰ ਵਗੈਰਾ ਵੀਰੋ ਡਾਨਾ ਜਮਾ ਹਨਾ।
ਹਾਂ ਜੀ ਹਾਂ, ਵੀਡੀਓ ਬਣੀ ਪਈ ਹੈ ਜੀ ਬਕਾਇਦਾ।
ਬੱਚਾ ਮੇਲ ਕਾਫਾ ਤੇ ਬਾਕੀ ਲੇਵਾ ਲੂਵਾ ਦੇਖੋ ਸਾਫ ਸੁਥਰਾ, ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਿਓ, ਜਮਾ ਚਰਖੇ ਦੀ ਪੂਣੀ ਵਰਗਾ ਹਨਾ।
ਥਣ ਥਣ ਬਹੁਤ ਚੰਗਾ ਮੁੱਠੀ ਵਾਲਾ ਲੱਗਿਆ ਪਿਆ ਜੀ ਇਹਨੂੰ। ਹਾਂ ਜੀ ਹਾਂ,
ਸੂਈ ਸਵਾਈ ਤਾਜੀ ਜਮਾ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ ਸਾਫ ਸੁਥਰੀਆਂ ਚੰਗੀਆਂ, ਮਿਲਕ ਵੇਨਸ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੇਈ ਜਾਂਦੀਆਂ ਤੇ ਰਾਜੀ ਸਮੀ ਬਲੀ ਵੀ। ਸੋ ਆਹ ਦੇਖੋ ਤੀਜੇ ਨੰਬਰ ਵਾਲੀ ਜੇਰ ਇਹਦੀ ਪਈ ਜਾਂਦੀ ਆ, ਠਾਤੀ ਆਪਾਂ ਹਨਾ।
ਹਾਂ ਜੀ ਹਾਂ।
ਤੇ ਬਸ ਪੈ ਜੂ ਦਸ ਵੀਹ ਮਿੰਟ ਬਿਠਾਉਣੀ ਪਊ ਹੋਰ। ਇਹਨੇ ਬੱਚਾ ਵੀਰ ਕੀ ਦਿੱਤਾ?
ਇਹਨੇ ਵੀਰੇ ਮੇਲ ਦਿੱਤਾ,
ਠੀਕ ਹੈ, ਸੂਆ ਦੂਜਾ।
ਸੂਆ ਦੂਜਾ ਸੂਆ ਹੀ ਆ ਤੇ ਨਸਲ ਬਰੀਡ ਬਹੁਤ ਆ ਵੀਰੇ ਇਹਦੀ।
ਠੀਕ ਹੈ, ਇਹਦੀ ਮਿਲਕਿੰਗ ਕਰ ਲਈ ਕਿ ਕੁਝ ਹੋਇਆ ਨਹੀਂ ਹਲੇ?
ਨਹੀਂ, ਇਹਦੀ ਹਜੇ ਵੀਰੇ ਚਵਾਈ ਕਰੀ ਨਹੀਂ ਹੈਗੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਹਾਂ ਵੀਰੇ, ਇਹਨੂੰ ਇਹਦਾ ਪਲੂਣ ਦਾ ਪੱਚੀ ਕਿਲੋ ਦੁੱਧ ਕੰਡੇ ਵਾਲਾ ਦਿੱਤਾ ਹੋਇਆ ਵੀਰੇ, ਦਿੱਤਾ ਤਾਂ ਵੱਧ ਹੋਇਆ, ਆਪਾਂ ਪੱਚੀ ਮੰਨ ਲਓ।
ਠੀਕ ਹੈ, ਪੱਚੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ ਤੇ ਸਾਫ ਸੁਥਰੀ ਹਨਾ।
ਹਾਂ ਜੀ ਹਾਂ। ਹਾਂ, ਬਹੁਤ ਚੰਗੇ ਲੇਵੇ ਦੀ ਹੈਗੀ।
ਠੀਕ ਹੈ, ਤੇ ਭਲਾ ਥੋੜੇ ਥੋੜੇ ਪਾਉਣ ਲੱਗ ਗਈ ਹਨਾ।
ਹਾਂ, ਇੱਕ ਸਾਈਡ ਉਹ ਇਧਰਲੀ ਸਾਈਡ ਬੈਠੀ ਸੀ ਨਾ, ਆਪਾਂ ਠਾਈ ਆ।
ਠੀਕ ਹੈ, ਤੇ ਭਾਵ ਯਾਰ ਵਾਜਬ ਹੋਏ ਦਾ, ਤੋਰੀ ਬਾਹਰ ਨੂੰ ਇਹਨੂੰ।
ਹਾਂ, ਭਾਅ ਵਿੱਚ ਵੀਰੇ ਵਾਜਬ ਹੋਣਗੇ ਸਾਰੀਆਂ ਵੈੜਾਂ ਦੀ ਆਪਣੀਆਂ ਦੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸਾਫ ਸੁਥਰਾ ਤੇ ਬਾਕੀ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦੇ ਆ ਤੇ ਜਿੰਦ ਜਾਨ ਰਾਜੀ ਰੂਜੀ ਬਹੁਤ ਆ। ਸੋ ਦੇਖੋ ਲੇਵਾ ਲੂਵਾ ਦੇਖੋ ਸਾਫ ਸੁਥਰਾ, ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਇਹਨੂੰ ਲੈ ਸਕਦੇ ਹੋ।
ਸੋ ਦੇਖੋ ਤੋਰਾ ਵਗੈਰਾ ਦੇਖੋ ਬੈਠ ਦਾ ਸਾਫ ਸੁਥਰਾ, ਜੇਰ ਇਹਦੀ ਪੈਂਡਿੰਗ ਆ, ਜੇਰ ਦਾ ਲੜ ਚੱਲਿਆ ਹੋਇਆ, ਜਦੋਂ ਬਹਿ ਗਈ ਮਿੰਟ ਪੰਦਰਾਂ ਦਾ ਖੇਡਾ। ਤੇ ਕੱਦ ਬੈੱਡ ਦੇਖੋ ਸਾਫ ਸੁਥਰਾ ਚੰਗਾ, ਜਿੰਦ ਜਾਨ ਮੂੰਹ ਮੱਥੇ ਲੱਗਦੀ ਆ ਪੂਰੀ ਜਮਾਂ। ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਥਣ ਲੇਵੇ ਚੰਗੀ ਸਾਫ ਸੁਥਰੀ ਹੈ।
ਇਹਦਾ ਵੀ ਢਿੱਲੋਂ ਬਹੁਤ ਚੰਗੀ ਮੁੱਠੀ ਵਾਲਾ ਥਣ ਲੱਗਿਆ ਵੀਰੇ, ਬਹੁਤ ਸੋਹਣੀ ਹੈ ਚਵਾਈ ਦੀ।
ਠੀਕ ਹੈ।
ਹਾਂ,
ਤੇ ਅੱਗੇ ਜਿਹੜੀ ਨਾਲ ਖੜੀ ਹੈ ਇਹਦੇ
ਇਹ ਵੀਰੇ ਆਪਾਂ ਮੰਨ ਲਓ ਵੀ ਇਹ ਐਰ ਸ਼ਹਿਰ ਚ ਕ੍ਰਾਸ ਆ ਗਈ ਵੀਰੇ ਥੋੜੇ ਜਿਹੇ।
ਐਰ ਸ਼ਹਿਰ 'ਚ ਹਲਕਾ ਕ੍ਰਾਸ ਪਾਉਣ,
ਹਾਂ, ਇਹਦੇ ਵਿੱਚ ਮਗਰ ਜਰਸੀ ਦੀ ਵੱਛੀ ਦਿੱਤੀ ਹੈ।
ਜਰਸੀ ਦੀ ਬੱਚੀ ਤੇ ਥਣ ਲੇਵਾ ਬਹੁਤ ਚੰਗਾ ਹਨਾ, ਤੇ ਸਾਫ ਸੁਥਰਾ।
ਥਣ ਲੇਵਾ ਬਹੁਤ ਚੰਗੀ ਦੀ ਆ ਵੀਰੇ। ਹਾਂ ਨਾ, ਇਹਦਾ ਵੀਰੇ ਤਿੰਨ ਕਿਲੋ ਬੋਲਾ ਕੱਢਤਾ, ਇਹਨੂੰ ਸੂਈ ਨੂੰ ਘੰਟਾ ਕੁ ਹੋ ਗਿਆ।
ਤੇ ਇਹ ਤਾਂ ਨਹੀਂ ਚੋਈ ਹਜੇ? ਠੀਕ ਹੈ।
ਹਾਂ, ਜੇਰੇ ਦੀ ਹਜੇ ਪੈਣੀ ਹੈ।
ਤੇ ਜੇ ਰਜੇ ਪਿੰਡ ਕਿੰਨਾ ਦੁੱਧ ਮੰਨ ਕੇ ਲਏ ਬੰਦਿਆਂ ਨੂੰ?
ਦੁੱਧ ਇਹ ਵੀ ਵੀਰੇ ਵੀਹ ਕਿਲੋ ਦੇ ਲਗਭਗ ਦੇ ਦੂਗੀ ਵੈੜ।
ਤੇ ਬਾਕੀ ਦੁੱਧ ਜਮਾ ਫੈਟ ਵਾਲਾ ਪਾਊ ਹਨਾ।
ਦੁੱਧ ਫੈਂਟ ਵਾਲਾ ਪੰਜ ਜ਼ੀਰੋ ਤੋਂ ਪਲੱਸ ਵਾਲਾ ਪਾਊ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਜੇ ਰਜੇ ਪੈਂਡਿੰਗ ਆ, ਤੋਰਾ ਤਾਰਾ ਸਾਫ ਸੁਥਰਾ, ਮੰਨ ਕੇ ਚੱਲੀਏ ਆਪਾਂ ਵੀਹ ਤੋਂ ਪਾਰ ਮੰਨ ਕੇ ਲੈ ਲੈ।
ਵੀਰੇ, ਵੀਹ ਤੋਂ ਬਾਹਰ ਰਾਮ ਬੜੇ ਰਾਮਦਾਰੀ।
ਬਾਕੀ ਥਣ ਬਹੁਤ ਚੰਗਾ ਜਿਹਨੇ ਧਾਰ ਚੋਣ ਨੂੰ ਸਿੱਖਣਾ,
ਥਣ ਬਹੁਤ ਚੰਗਾ ਲੱਗਿਆ ਵੀਰੇ, ਬਾਕੀ ਲੇਵਾ ਬਹੁਤ ਕੰਪੈਕਟ ਲੱਗਿਆ ਹੋਇਆ ਅੱਗੇ ਪਿੱਛੇ ਦਾ ਨਾਲੇ।
ਅੱਗੇ ਪਿੱਛੇ ਦਾ ਹਵਾਨਾ, ਕੱਦ ਕਾਠ ਬਹੁਤ ਹੈ, ਇਹ ਨਹੀਂ ਗੱਲ ਵੀ ਨਿੱਕੀ ਬੈੜ ਨਿਕਲੂ ਕਿਸੇ ਪਾਸਿਓਂ, ਫੁੱਲ ਸਾਈਜ਼ ਦੇ ਵਿੱਚ ਹੈ।
ਬਹੁਤ ਚੰਗਾ ਮੁੱਠੀ ਵਾਲਾ ਥਣ ਲੱਗਿਆ।
ਤੇ ਸਾਹੀਵਾਲ ਦਾ ਉਹਦਾ ਆਪਣਾ ਐਰ ਸੈਰ ਦਾ ਰੰਗ ਪੈਂਦਾ ਵਿੱਚ ਇਹਦੇ, ਦੇਖੋ ਜਿਵੇਂ ਕਿਆ ਬਾਤ ਹੈ। ਐਰ ਸੈਰ ਦਾ ਸੀਮਟ ਰਖਾ ਕੇ ਜਿੱਦਾਂ ਦੀ ਮਰਜ਼ੀ ਬਰੀਡ ਤਿਆਰ ਕਰ ਲਿਓ ਆਪਾਂ ਇਹਦੇ ਤੋਂ। ਸੋ ਵੀਰੋ ਕੱਦ ਕਾਠ ਦੇਖੋ ਨੇੜ ਤੋਂ, ਤੇ
ਦੇਖੋ ਹਾਈਟ ਹੁਈਟ ਦੀ ਬਹੁਤ ਬਈ ਛੋਟੀ ਨਾ ਮੰਨ ਲੈ ਕੋਈ, ਬਹੁਤ ਚੰਗੇ weight ਤੇ ਹਾਈਟ ਦੀ।
ਬਾਕੀ ਲੇਵੇ ਦੀ ਖਬਰਦਾਰ ਆ ਹਨਾ।
ਹਾਂ ਜੀ ਹਾਂ, ਸ਼ਾਈਨਿੰਗ ਬਹੁਤ ਆ ਕਲਰ ਦੀ।
ਠੀਕ ਹੈ।
ਹਾਂ,
ਤੇ ਅੱਗੇ ਐਂਡ ਤੇ ਖੜੀ ਦੇਖੀ ਨਾ ਜਿਹੜੀ ਆਪਾਂ
ਇਹ ਬਲੈਕ ਕਲਰ ਚ ਐਚ ਐਫ ਦਾ ਕ੍ਰਾਸ ਆ ਗਈ ਵੀਰੇ।
ਐਚ ਐਫ ਦਾ ਕ੍ਰਾਸ ਬੈਲ ਬਲੈਕ ਕਲਰ ਚ,
ਹਾਂ, ਇਹ ਕੱਲ ਦੀ ਸੂਈ ਹੈ ਵੀਰੇ।
ਜੇ ਅੱਜ ਆਪਾਂ ਓਕੇ ਦਾ
ਜੇਰ ਵਗੈਰਾ ਡਾਣਾ ਵੀਰੇ, ਅੱਜ ਸਵੇਰੇ ਇਹਨੇ ਸੱਤ ਸੱਤ ਸਾਢੇ ਸੱਤ ਕਿਲੋ ਬੋਲੀ ਕੱਢਤੀ, ਸਾਫ਼ ਹੋ ਗਈ।
ਮੰਨ ਕੇ ਚੱਲੇ ਚੌਦਾਂ ਕਿਲੋ ਦੇ ਸਟਾਰਟਿੰਗ ਹੈਗੀ ਆ,
ਹਾਂ, ਸਟਾਰਟਿੰਗ ਆ ਚੌਦਾਂ ਕਿਲੋ ਦਾ ਦੁੱਧ ਵੀਹ ਤੋਂ ਬਾਹਰ ਦਊ ਵੀਰੇ।
ਵੀਹ ਤੋਂ ਬਾਹਰ।
ਹਾਂ,
ਕੱਦ ਕਾਠ ਬਹੁਤ ਆ, ਚੋਣ ਚਵਾ ਦੀ ਇੱਕ ਨੰਬਰ ਆ,
ਬਹੁਤ ਇੱਕ ਨੰਬਰ ਆ ਵੀਰੇ, ਸੋਨੇ ਵਰਗੀ।
ਧੋਰੀ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਜਮਾ ਕਾਲੇ ਰੰਗ ਦੀ ਸਨੀਨ ਵਰਗੀ ਤੇ ਚਾਰ ਵਾਲੀ ਮਸ਼ੀਨ ਜਿੰਨਾ ਕੱਦ ਕਾਠ ਆ ਜਮਾ ਜਿਵੇਂ ਸੁੰਡ ਜਾ।
ਜੈਡ ਬਲੈਕ ਆ ਵੀਰੇ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਇਹਦੇ ਕਲਰ ਚ, ਨਿਰੇ ਪਾਊਡਰ ਦੀ ਪਲੀ ਹੋਈ ਆ, ਬਹੁਤ ਚੰਗੇ ਘਰੋਂ ਆਈ ਹੈ।
ਠੀਕ ਹੈ, ਸਾਫ ਸੁਥਰੀ ਵੀਹ ਮੰਨ ਕੇ ਲੈ ਲੇ ਬੰਦਾ ਹਨਾ।
ਹਾਂ, ਬਹੁਤ ਚੰਗੀ ਸੇਵਾ ਸੀ ਬੰਦਿਆਂ ਦੀ ਜਿੰਨਾ। ਵੀਹ ਤੋਂ ਬਾਹਰ ਜਾਊ ਬੜੇ ਰਾਮ ਰਾਮਦਾਰੀ ਨਾਲ, ਸਾਢੇ ਪੰਜ ਜ਼ੀਰੋ ਸਾਢੇ ਪੰਜ ਫੈਂਟ ਆਊ ਇਹਦੀ।
ਬਹੁਤ ਵੀ ਡਿਮਾਂਡ ਕਰਦਾ ਕਿ ਸੂਈਆਂ ਵੀ ਆਪਾਂ ਚੋ ਕੇ ਲੈਣੇ ਤਸੱਲੀ ਕਰਕੇ। ਸੋ ਸੂਈਆਂ ਸਵਾਈਆਂ ਪੰਜ ਦਿਖਾ ਦਿਆਂ ਇਕੱਠੇ ਬਾ।
ਹਾਂ ਜੀ ਹਾਂ ਹਾਂ, ਅੱਜ ਪੰਜ ਦਿਖਾਤੀਆਂ ਜੀ ਸੂਈਆਂ।
ਮੋੜ ਲਿਆ ਵੀਰ ਮੇਰਾ, ਮੋੜ ਲਿਆ। ਤੇ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।